ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਕਿਸਾਨ ਭਰਾ ਠੀਕ ਠਾਕ ਹੋਵੋਗੇ। ਤੇ ਕਿਸਾਨ ਭਰਾਵੋ, ਅੱਜ ਆਪਾਂ ਜਿਹੜੀ ਬੌਣੇ ਰੋਗ ਦੀ ਜਿਹੜੀ ਪੰਜਾਬ ਦੇ ਵਿੱਚ ਸਾਰੇ ਕਿਸਾਨਾਂ ਦੇ ਖੇਤਾਂ ਵਿੱਚ ਜਿਹੜਾ ਹਮਲਾ ਕੀਤਾ ਬਿਮਾਰੀ ਨੇ, ਉਹਦੇ ਬਾਰੇ ਆਪਾਂ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਾਂਗੇ ਵੀ ਜਿਹੜੀ ਤੇਲੇ ਵਾਲੀ ਸਪਰੇਅ ਹੈ, ਉਹਦੇ ਨਾਲ ਆਪਾਂ ਕਿਵੇਂ ਜਿਹੜੀ ਇਸ ਵਾਇਰਸ ਨੂੰ ਆਪਾਂ ਕੰਟਰੋਲ ਕਰ ਸਕਦੇ ਹਾਂ, ਕੰਮ ਹੋਊਗਾ ਜਾਂ ਫਿਰ ਨਹੀਂ, ਆਪਣਾ ਬਚਾਅ ਹੋ ਸਕਦਾ ਜਾਂ ਫਿਰ ਨਹੀਂ। ਬਾਕੀ ਹੋਰ ਕਿਹੜੇ ਤਰੀਕੇ ਨੇ ਜਿਹਦੇ ਨਾਲ ਆਪਾਂ ਝੋਨੇ ਦੇ ਵਿੱਚ ਜਿਹੜਾ ਇਹ ਵਾਇਰਸ ਹੈ ਮਧਰੇ ਬੂਟੇ ਵਾਲਾ, ਇਸ ਨੂੰ ਆਪਾਂ ਇਸ ਦੀ ਰੋਕਥਾਮ ਆਪਾਂ ਕਿਸ ਤਰੀਕੇ ਦੇ ਨਾਲ ਕਰ ਸਕਦੇ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਜਿਹੜੀ ਗੱਲਬਾਤ ਹੈ ਉਹ ਸਾਂਝੀ ਕਰਾਂਗੇ। ਵੀਡੀਓ ਦੇ ਨਾਲ ਬਣੇ ਰਹੋ ਤੇ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਜਿਹੜੀ ਆਪਣੀ ਵੀਡੀਓ ਨੂੰ ਜ਼ਰੂਰ ਸਾਂਝੀ ਕਰਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪਹੁੰਚ ਸਕੇ। ਪਹਿਲਾਂ ਤਾਂ ਕਿਸਾਨ ਭਰਾਵੋ, ਇਹ ਜਿਹੜਾ ਵਾਇਰਸ ਹੈ ਮਧਰੇ ਰੋਗ ਵਾਲਾ, ਇਹ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਵੀ ਇਸ ਨੇ ਪੰਜਾਬ ਦੇ ਵਿੱਚ ਵੀ ਸਾਰੇ ਇਲਾਕਿਆਂ ਦੇ ਵਿੱਚ ਜਿਹੜਾ ਬਹੁਤ ਜ਼ਿਆਦਾ ਕਿਸਾਨਾਂ ਦਾ ਨੁਕਸਾਨ ਕੀਤਾ ਸੀ। ਪਰ ਇਸ ਵਾਰ ਵੀ ਜਿਹੜਾ ਕਈ ਇਲਾਕਿਆਂ ਦੇ ਵਿੱਚ ਵੱਧ ਇਸ ਵਾਇਰਸ ਨੇ ਹਮਲਾ ਕੀਤਾ ਤੇ ਕਈ ਇਲਾਕਿਆਂ ਦੇ ਵਿੱਚ ਥੋੜ੍ਹਾ ਹਮਲਾ ਹੋਇਆ। ਤੇ ਪਹਿਲਾਂ ਤਾਂ ਕਿਸਾਨ ਭਰਾਵੋ, ਮੈਂ ਤੁਹਾਨੂੰ ਦੱਸ ਦੇਵਾਂ ਵੀ ਇਹਦੀ ਕੋਈ ਵੀ ਦਵਾਈ ਨਹੀਂ ਗੀ ਜਿਹੜੀ ਮਤਲਬ ਮਤਲਬ ਜਿਹੜਾ ਬੂਟਾ ਰੁਕ ਗਿਆ ਉਹਨੂੰ ਦੁਬਾਰਾ ਚੱਲ ਸਕੇ। ਸਿਰਫ ਆਪਾਂ ਇੰਨਾ ਬਚਾਅ ਕਰ ਸਕਦੇ ਹਾਂ। ਕੋਈ ਵੀ ਤੁਹਾਨੂੰ ਚਾਹੇ ਦੁਕਾਨਦਾਰ ਕਹੇ ਵੀ ਆਹ ਦਵਾਈ ਪਾ ਦਿਓ, ਆਹ ਦਵਾਈ ਪਾ ਦਿਓ, ਕੋਈ ਵੀ ਕਿਸਾਨ ਭਰਾਵੋ ਇਸ ਵਾਇਰਸ ਦੀ ਦਵਾ ਨਹੀਂ ਬਣੀ। ਸਿਰਫ ਆਪਾਂ ਇਸ ਵਾਇਰਸ ਨੂੰ ਕੰਟਰੋਲ ਕਰ ਸਕਦੇ ਹਾਂ। ਉਹ ਕਿਹੜੇ ਤਰੀਕੇ ਹੈ? ਉਹ ਤਰੀਕੇ ਕਿਸਾਨ ਭਰਾਵੋ ਹੈਗੇ ਆ, ਇੱਕ ਤਾਂ ਕਿਸਾਨ ਭਰਾਵੋ ਸਹੀ ਗੱਲ ਹੈ ਵੀ ਤੇਲੇ ਵਾਲੀ ਸਪਰੇਅ, ਕਿਉਂਕਿ ਇਹ ਵਾਇਰਸ ਜਿਹੜਾ ਝੋਨੇ ਦੇ ਵਿੱਚ ਚਿੱਟੀ ਪਿੱਠ ਵਾਲਾ ਟਿੱਡਾ ਹੁੰਦਾ ਨਾ, ਉਹਦੇ ਨਾਲ ਇਹ ਸਭ ਤੋਂ ਵੱਧ ਫੈਲਦਾ। ਜਿਹੜੇ ਵਾਇਰਸ ਵਾਲੇ ਬੂਟੇ ਦਾ ਰਸ ਚੂਸ ਕੇ ਦੂਏ ਬੂਟੇ ਦੇ ਵਿੱਚ ਜਿਹੜਾ ਟਿੱਡਾ ਏ ਉਹ ਫੈਲਾ ਦਿੰਦਾ, ਜਿਹਦੇ ਕਾਰਨ ਜਿਹੜੇ ਸਾਰੇ ਖੇਤ ਦੇ ਵਿੱਚ ਜਿਹੜਾ ਵਾਇਰਸ ਫੈਲਦਾ। ਇਸ ਕਰਕੇ ਜੇ ਤੁਹਾਡੇ ਖੇਤ ਦੇ ਵਿੱਚ ਜਿਹੜੇ ਮਧਰੇ ਬੂਟਿਆਂ ਦੀ ਤੁਹਾਡੇ ਪ੍ਰੋਬਲਮ ਵੱਧ ਰਹੀ ਹੈ, ਤੁਸੀਂ ਕਿਸਾਨ ਭਰਾਵੋ ਤੇਲੇ ਵਾਲੀ ਇੱਕ ਸਪਰੇਅ ਜ਼ਰੂਰ ਕਰੋ। ਕੋਈ ਵੀ ਤੁਸੀਂ ਸਪਰੇਅ ਕਰ ਸਕਦੇ ਹੋ, ਸਿਰਫ ਆਪਾਂ ਤੇਲੇ ਨੂੰ ਰੋਕਣਾ ਹੈ। ਤੇ ਦੂਜਾ ਜਿਹੜਾ ਤਰੀਕਾ ਕਿਸਾਨ ਭਰਾਵੋ, ਪਾਣੀ। ਹੁਣ ਤੁਹਾਡਾ ਜਿਹੜਾ ਝੋਨਾ ਹੁਣ ਪੱਚੀ ਦਿਨ, ਤੀਹ ਦਿਨ, ਇੱਕ ਮਹੀਨੇ ਦਾ ਹੋ ਗਿਆ, ਉਹਦੇ ਵਿੱਚ ਪਾਣੀ ਖੜ੍ਹਾ ਕੇ ਨਾ ਰੱਖੋ, ਕਿਉਂਕਿ ਹੁਣ ਉਹਦੇ ਵਿੱਚ ਕੋਈ ਵੀ ਜ਼ਰੂਰਤ ਨਹੀਂ। ਹੁਣ ਆਪਣੀ ਆਹ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਹੈ, ਪਾਣੀ ਦੇਖ ਲਓ ਤੁਸੀਂ, ਇਹ ਅੱਜ ਪੂਰੇ ਪੈਂਤੀ ਦਿਨਾਂ ਦੀ ਹੋ ਗਈ। ਆਪਾਂ ਇਹਦਾ ਅਠਾਈ ਉਨੱਤੀ ਦਿਨ 'ਤੇ ਜਾ ਕੇ ਪਾਣੀ ਬੰਦ ਕਰਤਾ ਸੀ ਅਤੇ ਹੁਣ ਆਪਾਂ ਇਹਨੂੰ ਪਾਣੀ ਸ਼ੁਰੂ ਕਰਨਾ ਕੱਲ੍ਹ ਤੋਂ, ਕਿਉਂਕਿ ਹੁਣ ਪਾਣੀ ਬਿਲਕੁਲ ਸੁੱਕ ਗਿਆ ਹੈ ਅਤੇ ਹੁਣ ਆਪਾਂ ਇਹਨੂੰ ਸੁਕਾ ਸੁਕਾ ਕੇ ਪਾਣੀ ਲਾਵਾਂਗੇ, ਕਿਉਂਕਿ ਹੁਣ ਬਹੁਤੀ ਜ਼ਰੂਰਤ ਨਹੀਂ, ਨਿਸਾਰੇ ਸਮੇਂ ਫੇਰ ਪਾਣੀ ਦੀ ਹੁਣ ਸਿਰਫ ਜ਼ਰੂਰਤ ਪੈਣੀ ਹੈ।
ਇਸ ਕਰਕੇ ਹੁਣ ਖੇਤ ਦੇ ਵਿੱਚ ਪਾਣੀ ਖੜ੍ਹਾ ਕੇ ਨਾ ਰੱਖੋ, ਬਸ ਸਿਰਫ ਆਪਾਂ ਨਮੀ ਰੱਖਣੀ ਹੈ। ਹੁਣ ਤੁਹਾਡੀ ਜ਼ਮੀਨ ਦੇ ਹਿਸਾਬ ਦੇ ਨਾਲ ਬਸ ਝੋਨੇ ਨੂੰ ਪਾਣੀ ਲਾਈ ਜਾਓ। ਅਤੇ ਇਹ ਵੀ ਸਭ ਤੋਂ ਵੱਡਾ ਤਰੀਕਾ, ਕਿਉਂਕਿ ਹੋਰ ਬਿਮਾਰੀਆਂ ਤੋਂ ਵੀ ਬਚਾਅ ਹੋਊਗਾ। ਜੇ ਪਾਣੀ ਜ਼ਿਆਦਾ ਆਪਾਂ ਖੜ੍ਹਾ ਕੇ ਰੱਖਾਂਗੇ ਤਾਂ ਹੋਰ ਬਿਮਾਰੀਆਂ ਦਾ ਵੀ ਅਟੈਕ ਹੋਊਗਾ, ਜਿਵੇਂ ਫੰਗਸ ਹੋ ਗਿਆ, ਹੋਰ ਬਿਮਾਰੀਆਂ ਹੋ ਗਈਆਂ। ਇਹੀ ਕਿਸਾਨ ਭਰਾਵੋ ਦੋ ਕੁ ਤਰੀਕੇ ਆ ਜਿਹਦੇ ਨਾਲ ਆਪਾਂ ਇਸ ਵਾਇਰਸ ਤੋਂ ਕੰਟਰੋਲ ਕਰ ਸਕਦੇ ਹਾਂ, ਅੱਗੇ ਫੈਲਣ ਤੋਂ ਆਪਾਂ ਵਧਣ ਤੋਂ ਰੋਕ ਸਕਦੇ ਹਾਂ। ਅਤੇ ਹੋਰ ਕੋਈ ਵੀ ਦਵਾ ਨਹੀਂ ਬਣੀ। ਵਿੱਚ ਜ਼ਿਮੀਂਦਾਰ ਭਰਾ ਫਟੇਰਾ, ਪਦਾਨ, ਬਾਰਾਂ ਤਰੇਹਠ, ਇਹ ਅਲੱਗ-ਅਲੱਗ ਚੀਜ਼ਾਂ ਸਾਰੀਆਂ ਦਵਾਈਆਂ ਸਪਰੇਹਾਂ ਕਰੀ ਜਾਂਦੇ ਆ ਝੋਨੇ ਦੇ ਵਿੱਚ। ਇਹ ਸਿਰਫ ਪੈਸੇ ਖਰਾਬ ਹੈ ਇਹਦਾ ਕੋਈ ਵੀ, ਕਿਉਂਕਿ ਇਸ ਦੀ ਕੋਈ ਵੀ ਦਵਾ ਨਹੀਂ ਬਣੀ, ਨਾ ਕੋਈ ਇਲਾਜ ਹੈ। ਇਸ ਕਰਕੇ ਹਜੇ ਸਿਰਫ ਆਪਾਂ ਇਸ ਤਰੀਕੇ ਦੇ ਨਾਲ ਇਸ ਵਾਇਰਸ ਦੀ ਰੋਕਥਾਮ ਕਰ ਸਕਦੇ ਹਾਂ। ਤੇਲੇ ਵਾਲੀ ਸਪਰੇਅ ਕਰਨੀ ਜ਼ਰੂਰੀ ਹੈ ਅਤੇ ਇੱਕ ਪਾਣੀ ਸੁਕਾਓ। ਅਤੇ ਪਹਿਲਾਂ ਕਈ ਕਿਸਾਨ ਭਰਾਵਾਂ ਨੇ ਜਿਹੜੀ ਝੋਨੇ ਵਾਹੇ ਵੀ ਹੈ ਅਤੇ ਵਿੱਚ ਕਈਆਂ ਦੀ ਤਾਂ ਚਲੋ ਮੰਨਿਆ ਵੀ ਬਹੁਤ ਜ਼ਿਆਦਾ ਸਮੱਸਿਆ ਸੀ ਬੌਣੇ ਰੋਗ ਦੀ, ਕਈਆਂ ਦੇ ਥੋੜ੍ਹੀ ਸਮੱਸਿਆ ਵੀ ਤੀ, ਉਹਨਾਂ ਨੇ ਵੀ ਜਿਹੜੇ ਵਿੱਚ ਵਿੱਚ ਡਰ ਦੇ ਮਾਰਿਆਂ ਨੇ ਝੋਨੇ ਵਾਹੇ ਆ। ਕਿਸਾਨ ਭਰਾਵੋ, ਮੈਂ ਤੁਹਾਨੂੰ ਦੱਸ ਦੇਵਾਂ ਵੀ ਆਪਣੇ ਜਿਹੜੀ ਪੀ ਆਰ ਇੱਕ ਸੌ ਇਕੱਤੀ ਦੇ ਵਿੱਚ ਵੀ ਜਿਹੜਾ ਬੌਣਾ ਰੋਗ ਮਧਰੇ ਬੂਟੇ ਆਏ ਸੀ, ਪਰ ਹੁਣ ਕਿਸਾਨ ਭਰਾਵੋ ਲੱਗ ਰਿਹਾ, ਕਿਉਂਕਿ ਹੋਰ ਵੀਡੀਓ ਜਿਵੇਂ ਕਈ ਇਲਾਕਿਆਂ ਦੇ ਵਿੱਚ ਵਾਇਰਸ ਦੀ ਵੱਧ ਸਮੱਸਿਆ ਤੀ ਅਤੇ ਕਿਸਾਨਾਂ ਦੇ ਫੋਨ ਆ ਰਹੇ ਵੀ ਸਾਡੇ ਹੁਣ ਜਿਹੜਾ ਇਸ ਬਿਮਾਰੀ ਤੋਂ ਬਚਾਅ, ਸਾਡਾ ਜਿਹੜਾ ਝੋਨਾ ਚੱਲ ਪਿਆ, ਹੁਣ ਬਹੁਤ ਹੱਦ ਤੱਕ ਜਿਹੜੀ ਬਿਮਾਰੀ ਕੰਟਰੋਲ ਹੋਈ ਹੋਈ ਹੈ। ਅਤੇ ਆਪਣੇ ਵੀ ਇੱਕ ਨਹੀਂ ਹੋਇਆ ਕਿਸਾਨ ਭਰਾਵੋ, ਮੈਂ ਤੁਹਾਨੂੰ ਖੇਤ ਦੇ ਵਿੱਚ ਦਿਖਾਊਗਾ ਵੀ ਜਿਹੜੇ ਬੂਟੇ ਸੀ ਮਧਰੇ ਬੂਟੇ ਪਹਿਲਾਂ ਲੱਗ ਰਹੇ ਸੀ, ਉਹਨਾਂ ਦਾ ਰੰਗ ਵੀ ਕਾਲਾ ਸੀ, ਪਰ ਮੈਂ ਤੁਹਾਨੂੰ ਦਿਖਾਉਂਦਾ ਵੀ ਉਹ ਕਿਸ ਤਰ੍ਹਾਂ ਦੇ ਨੇ ਹੁਣ। ਹਾਂਜੀ ਕਿਸਾਨ ਭਰਾਵੋ, ਤੁਸੀਂ ਇਹ ਬੂਟਾ ਦੇਖ ਰਹੇ ਹੋ, ਇਹ ਮਧਰੇ ਰੋਗ ਵਾਲਾ ਬੂਟਾ ਸੀ। ਇਹਦਾ ਜਿਹੜਾ ਰੰਗ ਸੀ ਉਹ ਬਿਲਕੁਲ ਸ਼ਾਹ ਕਾਲਾ ਸੀ, ਪਰ ਆਪਾਂ ਆਪਣੇ ਖੇਤ ਦੇ ਵਿੱਚ ਜਿਹੜੇ ਮਧਰੇ ਬੂਟੇ ਸੀ ਉਹਨਾਂ ਨੂੰ ਆਪਾਂ ਪੱਟ ਕੇ ਦੇਖਿਆ ਤੇ ਕਿਸਾਨ ਭਰਾਵੋ ਇਹ ਸਾਰੇ ਬੂਟਿਆਂ ਦੀ ਜਿਹੜਾ ਜੜ੍ਹਾਂ ਸੀ ਅੱਧੀਆਂ ਕਾਲੀਆਂ ਸੀ ਤੇ ਅੱਧੀਆਂ ਜੜ੍ਹਾਂ ਵਿੱਚ ਚਿੱਟੀਆਂ ਸੀ ਨਵੀਆਂ। ਹੁਣ ਕਿਸਾਨ ਭਰਾਵੋ ਲੱਗ ਰਿਹਾ ਵੀ ਜਿਹੜੀ ਬਿਮਾਰੀ ਆ ਕੰਟਰੋਲ ਹੋ ਗਈ, ਜਾਂ ਤਾਂ ਫਿਰ ਇਹ ਬੂਟੇ ਚੱਲ ਪਏ ਦੁਬਾਰਾ। ਬਾਕੀ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ ਭਰਾਵੋ ਪਤਾ ਲੱਗ ਜਾਊਗਾ ਵੀ ਬੂਟੇ ਚੱਲ ਪਏ ਜਾਂ ਫਿਰ ਨਹੀਂ। ਵੈਸੇ ਕਿਸਾਨ ਭਰਾਵੋ ਆਪਾਂ ਕੋਈ ਵੀ ਨਾ ਤਾਂ ਆਪਾਂ ਸਪਰੇਅ ਕੀਤੀ ਹੈ, ਇਕੱਲਾ ਪਾਣੀ ਸੁਕਾਇਆ ਏ। ਆਪਣੇ ਖੇਤ ਦੇ ਵਿੱਚ ਫਿਰ ਵੀ ਪਰਮਾਤਮਾ ਦੀ ਕਿਰਪਾ ਦੇ ਨਾਲ ਹੁਣ ਬਿਮਾਰੀ ਜਿਹੜੀ ਕੰਟਰੋਲ ਹੈ। ਇਸ ਕਰਕੇ ਹੁਣ ਜਿਨ੍ਹਾਂ ਦੇ ਵੀ ਮਧਰੇ ਬੂਟੇ ਹੈਗੇ ਆ, ਤੁਸੀਂ ਘਬਰਾਓ ਨਾ। ਹੁਣ ਇੱਕ ਤਾਂ ਧੁੱਪ ਪੈ ਰਹੀ ਹੈ ਵਧੀਆ, ਇਹਦੇ ਕਰਕੇ ਹੁਣ ਕਿਸਾਨ ਭਰਾਵੋ ਖੇਤ ਦੇ ਵਿੱਚ ਲੱਗ ਰਿਹਾ ਵੀ ਜਿਹੜੀ ਬਿਮਾਰੀ ਹੈ ਉਹ ਬਹੁਤ ਹੱਦ ਤੱਕ ਕੰਟਰੋਲ ਹੋ ਗਈ ਹੈ। ਇਸ ਕਰਕੇ ਹੁਣ ਇੰਨੀ ਟੈਨਸ਼ਨ ਨਾ ਲਓ, ਬਿਮਾਰੀ ਤੋਂ ਬਚਾਅ ਹੋ ਗਿਆ ਏ। ਅਤੇ ਬਾਕੀ ਕਮੈਂਟਾਂ 'ਚ ਦੱਸਿਓ ਵੀ ਤੁਹਾਡੇ ਖੇਤ ਦੇ ਵਿੱਚ ਕਿਸ ਤਰ੍ਹਾਂ ਹੁਣ ਜਿਹੜੀ ਸਿਚੁਏਸ਼ਨ ਹੈ, ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਹੋਰ ਜ਼ਿਮੀਂਦਾਰ ਭਰਾਵਾਂ ਤੱਕ। ਸਤਿ ਸ਼੍ਰੀ ਅਕਾਲ ਜੀ।